ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ ਤੇ ਤੁਸੀਂ ਦੇਖਦੇ ਪਏ ਹੋ ਜੀ ਮੇਰਾ DPC Punjabi ਤੇ DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ ਦੋਸਤੋ। ਜਿਵੇਂ ਕਿ ਤੁਹਾਨੂੰ ਪਤਾ ਲੱਗ ਹੀ ਚੁੱਕਾ ਹੋਵੇਗਾ ਕਿ ਭਾਰਤ ਦੇ ਵਿੱਚ ਜਿਹੜੀ ਇਹ ਕਾਨੂੰਨ ਵਿਵਸਥਾ ਜਿਹੜੀ ਹੈ ਉਹ ਕਾਫੀ ਜ਼ਿਆਦਾ ਬਦਲ ਚੁੱਕੀ ਹੈ। ਬਹੁਤ ਸਾਰੀਆਂ ਧਾਰਾਵਾਂ ਬਦਲ ਚੁੱਕੀਆਂ ਨੇ ਤੇ ਬਹੁਤ ਸਾਰਾ ਜਿਹੜਾ ਕਾਨੂੰਨ ਆ ਨਵੇਂ ਬਣ ਚੁੱਕੇ ਨੇ। ਤਿੰਨ ਤੋਂ ਚਾਰ ਜਿਹੜੇ ਕਾਨੂੰਨ ਉਹ ਨਿਕਲ ਕੇ ਸਾਹਮਣੇ ਆਏ ਨੇ, ਜੋ ਕਿ ਸਾਨੂੰ ਹੁਣੇ ਹੁਣੇ ਪਤਾ ਲੱਗਿਆ ਤੇ ਅਸੀਂ ਸੋਚਿਆ ਕਿ ਉਹਨਾਂ ਨੂੰ ਤੁਹਾਡੇ ਨਾਲ ਜਿਹੜਾ ਆ ਸ਼ੇਅਰ ਕਰ ਦਈਏ। ਵੈਸੇ ਤਾਂ ਤੁਹਾਨੂੰ ਕਾਫੀ ਹੱਦ ਤੱਕ ਜਿਹੜੀਆਂ ਨੇ ਨਿਊਜ਼ ਪੰਜਾਬ ਦੇ ਵਿੱਚੋਂ ਪੂਰੀਆਂ ਮਿਲ ਗਈਆਂ ਹੋਣਗੀਆਂ ਤੇ ਵੱਡੇ ਵੱਡੇ ਚੈਨਲਾਂ ਤੇ ਵੀ ਤੁਹਾਨੂੰ ਬਹੁਤ ਸਾਰੀਆਂ ਇਹ ਜਿਹੜੀਆਂ ਖਬਰਾਂ ਦੇਖਣ ਨੂੰ ਮਿਲ ਗਈਆਂ ਹੋਣਗੀਆਂ, ਜਿਹਦੇ ਵਿੱਚ ਕਾਫੀ ਜ਼ਿਆਦਾ ਜਿਹੜੀ ਹੈ ਜਾਣਕਾਰੀ ਦੇ ਦਿੱਤੀ ਗਈ ਹੋਵੇਗੀ। ਪਰ ਅਸੀਂ ਸੋਚਿਆ ਕਿ ਕਿਉਂ ਨਾ ਤੁਹਾਨੂੰ ਇੱਕ ਸਰਲ ਤਰੀਕੇ ਦੇ ਨਾਲ ਸੌਖੇ ਸ਼ਬਦਾਂ ਦੇ ਵਿੱਚ ਜਿਹੜਾ ਆ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾਵੇ। ਅਗਰ ਤੁਸੀਂ ਇਸ ਵੀਡੀਓ ਨੂੰ ਕਲਿੱਕ ਕਰਕੇ ਆ ਚੁੱਕੇ ਹੋ ਤੇ ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ, ਕਿਉਂਕਿ ਜਿਹੜੀ ਇਨਫੋਰਮੇਸ਼ਨ ਹੈ ਬਹੁਤ ਜ਼ਿਆਦਾ ਮਹੱਤਵਪੂਰਨ ਹੈ ਤੁਹਾਡੇ ਲਈ, ਆਮ ਜਨਤਾ ਦੇ ਲਈ ਤੇ ਆਮ ਲੋਕਾਂ ਦੇ ਲਈ। ਇਸ ਇਨਫੋਰਮੇਸ਼ਨ ਨੂੰ ਪੂਰਾ ਦੇਖਣ ਦੇ ਲਈ, ਪੂਰਾ ਜਾਣਨ ਦੇ ਲਈ ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ, ਤਾਂ ਕਿ ਤੁਹਾਨੂੰ ਪੂਰੀ ਦੀ ਪੂਰੀ ਜਾਣਕਾਰੀ ਹੈ ਜਿਹੜੀ ਇਹ ਇਹਦੇ ਤੇ ਮਿਲ ਸਕੇ ਕਿ ਕਾਨੂੰਨ ਬਦਲ ਚੁੱਕੇ ਨੇ, ਕਾਨੂੰਨ ਦੇ ਵਿੱਚ ਜਿਹੜਾ ਬਦਲਾਅ ਆ ਉਹ ਕੀ ਹੈ ਤੇ ਕਿਵੇਂ ਆਮ ਲੋਕਾਂ ਨੂੰ ਤੇ ਪੰਜਾਬ ਪੁਲਿਸ ਨੂੰ ਇਹਦੇ ਵਿੱਚ ਜਿਹੜਾ ਫਰਕ, ਪੰਜਾਬ ਪੁਲਿਸ ਨਹੀਂ ਪੂਰੀ ਪੁਲਿਸ ਨੂੰ ਕਿਵੇਂ ਇਹਦੇ ਵਿੱਚ ਜਿਹੜੀ ਹੈ ਹੈਲਪ ਮਿਲੇਗੀ, ਜਾਂ ਪੂਰੇ ਦੇ ਪੂਰੇ ਜਿਹੜਾ ਸਿਸਟਮ ਨੂੰ, ਜਾਂ ਆਪਾਂ ਕਹਿ ਲਈਏ ਕਿ ਆਮ ਜਨਤਾ ਨੂੰ ਵੀ ਇਹਦੇ ਕੀ ਬੈਨੀਫਿਟ ਨੇ। ਤੇ ਜਾਣਕਾਰੀ ਦੇ ਲਈ ਜਿਹੜੀ ਇਹ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਤੇ ਗੱਲਬਾਤ ਕਰਦੇ ਹਾਂ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਵੀ ਕਾਨੂੰਨ ਬਦਲ ਚੁੱਕੇ ਨੇ ਤੇ ਕਾਨੂੰਨ ਬਦਲਣ ਦੇ ਨਾਲ ਸਭ ਤੋਂ ਵੱਡਾ ਜਿਹੜਾ ਆ ਹੁਣ ਇੱਕ ਜਿਹੜਾ ਸਾਹਮਣੇ ਆਇਆ ਆ, ਉਹਦੇ 'ਚ ਇਹ ਚੀਜ਼ ਦੇਖਣ ਨੂੰ ਮਿਲੀ ਹੈ ਕਿ ਜਿਵੇਂ ਕਿ ਬਹੁਤ ਸਾਰੀਆਂ ਮਹਿਲਾਵਾਂ ਜਾਂ ਲੜਕੀਆਂ ਜਿਹੜੀਆਂ ਨੇ ਝੂਠੇ ਰੇਪ ਕੇਸ ਬਣਾ ਦਿੰਦੀਆਂ ਸੀ, ਉਸ ਤਰ੍ਹਾਂ ਦੇ ਹੁਣ ਝੂਠੇ ਰੇਪ ਕੇਸ ਜਿਹੜੀਆਂ ਲੜਕੀਆਂ ਵੱਲੋਂ ਨਹੀਂ ਬਣਾਏ ਜਾਣਗੇ। ਜਿਵੇਂ ਕਿ ਬਹੁਤ ਸਾਰੀਆਂ ਲੜਕੀਆਂ ਜਾਂ ਬਹੁਤ ਸਾਰੀਆਂ ਔਰਤਾਂ ਜਿਹੜੀਆਂ ਨੇ ਰਿਲੇਸ਼ਨਸ਼ਿਪ ਦੇ ਵਿੱਚ ਰਹਿਣਾ ਸ਼ੁਰੂ ਕਰ ਦਿੰਦੀਆਂ ਨੇ, ਜਿਹੜਾ ਕਿ ਇੱਕ ਲਿਵ ਇਨ ਰਿਲੇਸ਼ਨਸ਼ਿਪ ਦੇ ਵਿੱਚ ਰਹਿ ਕੇ ਤੇ ਲਗਾਤਾਰ ਜਿਹੜਾ ਜੀਵਨ ਨੂੰ ਬਤੀਤ ਕਰਦੀਆਂ ਰਹਿੰਦੀਆਂ ਨੇ। ਕਿਤੇ ਨਾ ਕਿਤੇ ਜਦੋਂ ਉਹਨਾਂ ਦੇ ਵਿੱਚ ਕੋਈ ਅੜਚਣ ਆ ਜਾਂਦੀ, ਕੋਈ ਗੱਲਬਾਤ ਆ ਜਾਂਦੀ, ਤੇ ਉੱਥੇ ਕੀ ਹੋ ਜਾਂਦਾ ਕਿ ਉਹ ਰੇਪ ਕੇਸ ਦੇ ਜਿਹੜੇ ਇਲਜ਼ਾਮ ਨੇ ਉਹ ਗੱਭਰੂ ਦੇ ਉੱਤੇ, ਨੌਜਵਾਨ ਦੇ ਉੱਤੇ ਪਾ ਦਿੰਦੇ ਸੀ। ਪਰ ਹੁਣ ਕੀ ਹੋਏਗਾ ਕਿ ਇਹਦੀ ਜਿਹੜੀ ਇਹ ਤਹਿ ਤੱਕ ਜਿਹੜੀ ਇਹ ਜਾਣਕਾਰੀ ਮੁਹੱਈਆ ਕੀਤੀ ਜਾਏਗੀ ਤੇ ਉਸ ਤੋਂ ਬਾਅਦ ਹੀ ਜਿਹੜਾ ਆ ਉਹਦੇ ਉੱਤੇ ਜਿਹੜਾ ਆ ਰੇਪ ਕੇਸ ਪੈਣਾ ਜਾਂ ਨਹੀਂ ਪੈਣਾ, ਉਹਦੀ ਜਿਹੜੀ ਇਹ ਤਹਿਕੀਕਾਤ ਹੋਣ ਤੋਂ ਬਾਅਦ ਹੀ ਜੋ ਆ ਤੁਹਾਨੂੰ ਜਿਹੜਾ ਆ ਸਜ਼ਾ ਦਾ ਜੋ ਵੀ ਜੇ ਤੁਹਾਨੂੰ ਕੀਤਾ ਜਾਏਗਾ। ਉਸ ਤੋਂ ਪਹਿਲਾਂ ਤੁਹਾਡੇ ਤੇ ਜਿਹੜਾ ਕਿਸੇ ਵੀ ਤਰ੍ਹਾਂ ਦਾ ਝੂਠਾ ਪਰਚਾ ਜਾਂ ਝੂਠਾ ਰੇਪ ਕੇਸ ਜਿਹੜਾ ਆ ਤੁਹਾਡੇ ਤੇ ਨਹੀਂ ਪੈ ਸਕਦਾ। ਦੂਸਰੀ ਜਾਣਕਾਰੀ ਹੈ, ਜਿਵੇਂ ਕਿ ਤੁਸੀਂ ਫਿਲਮਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਦੇਖਿਆ ਹੋਏਗਾ ਤੇ ਬਹੁਤ ਸਾਰੇ ਸੀਰੀਅਲ ਦੇ ਵਿੱਚ ਵੀ ਦੇਖਿਆ ਹੋਏਗਾ ਵੀ ਇੱਕ ਜਗ੍ਹਾ ਦੇ ਉੱਤੇ ਕਤਲ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਜਾਂ ਕਿਸੇ ਵੀ ਤਰ੍ਹਾਂ ਦੀ ਜਿਹੜੀ ਗੱਲਬਾਤ ਹੋ ਜਾਂਦੀ ਹੈ ਤੇ ਜਦੋਂ ਇੱਕ ਆਦਮੀ ਥਾਣੇ ਦੇ ਵਿੱਚ ਜਾਂਦਾ ਵੀ ਮੇਰੀ ਰਿਪੋਰਟ ਜਿਹੜੀ ਲਿਖ ਲਓ, ਫਲਾਣੇ ਥਾਂ ਮੇਰੇ ਬੰਦਿਆਂ ਨੂੰ, ਮੇਰੇ ਘਰਦਿਆਂ ਨੂੰ ਜਿਹੜਾ ਆ ਲੋਕਾਂ ਵੱਲੋਂ ਮਾਰਿਆ ਕੁੱਟਿਆ ਜਾ ਰਿਹਾ, ਤੇ ਥਾਣੇਦਾਰ ਦਾ ਕਹਿਣਾ ਇਹ ਹੁੰਦਾ ਆ ਕਿ ਇਹ ਏਰੀਆ ਮੇਰੇ ਥਾਣੇ 'ਚ ਨਹੀਂ ਆਉਂਦਾ ਜਾਂ ਫਲਾਣੀ ਗੱਲ ਜਿਹੜੀ ਹੈ ਉਹ ਮੇਰੇ ਅੰਡਰ ਨਹੀਂ ਆ, ਮੇਰੇ ਥਾਣੇ ਦੇ ਅੰਡਰ ਨਹੀਂ ਆ, ਅਸੀਂ ਨਹੀਂ ਕਰ ਸਕਦੇ। ਇੱਥੇ ਵੀ ਇਹ ਕਾਨੂੰਨ ਜਿਹੜਾ ਆ ਚੇਂਜ ਹੋ ਚੁੱਕਿਆ ਤੇ ਹੁਣ ਤੁਸੀਂ ਇਸ ਗੱਲ ਨਾਲ ਪੂਰੀ ਤਰ੍ਹਾਂ ਫਾਇਦਾ ਲੈ ਸਕਦੇ ਹੋ ਵੀ ਕਿਤੇ ਵੀ ਤੁਹਾਡੇ ਨਾਲ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਹੋ ਜਾਂਦੀ ਹੈ ਤੇ ਤੁਸੀਂ ਨਜ਼ਦੀਕੀ ਥਾਣੇ ਦੇ ਵਿੱਚ ਜਾ ਕੇ ਆਪਣੀ ਜਿਹੜੀ FIR ਕਰਾ ਸਕਦੇ ਹੋ, ਆਪਣੀ ਜਿਹੜੀ ਇਹ ਸ਼ਿਕਾਇਤ ਦਰਜ ਕਰਾ ਸਕਦੇ ਹੋ ਤੇ ਆਪਣਾ ਜਿਹੜਾ ਪ੍ਰੋਟੈਕਸ਼ਨ ਹਾਸਲ ਜਿਹੜਾ ਉੱਥੋਂ ਕਰ ਸਕਦੇ ਹੋ। ਹੁਣ ਤੁਹਾਨੂੰ ਥਾਣੇ ਦੇ ਵਿੱਚੋਂ ਥਾਣੇਦਾਰ ਵੱਲੋਂ ਜਾਂ ਉੱਥੋਂ ਦੇ ਮੁਨਸ਼ੀ ਵੱਲੋਂ ਇਹ ਨਹੀਂ ਕਿਹਾ ਜਾਏਗਾ ਕਿ ਤੁਹਾਡਾ ਏਰੀਆ ਜਿਹੜਾ ਆ ਸਾਡੇ ਥਾਣੇ ਦੇ ਵਿੱਚ ਨਹੀਂ ਆਉਂਦਾ ਜਾਂ ਤੁਸੀਂ ਸਾਡੇ ਥਾਣੇ ਦੇ ਵਿੱਚ ਨਹੀਂ ਆਉਂਦੇ, ਆਪਣੇ ਥਾਣੇ ਦੇ ਵਿੱਚ ਹੀ ਜਾ ਕੇ ਜਿਹੜੀ ਇਹ ਰਿਪੋਰਟ ਲਿਖਾਈ ਜਾਵੇ। ਹੁਣ ਜਿੱਥੇ ਵੀ ਤੁਹਾਡੇ ਨਾਲ ਜਿੱਥੇ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕੋਈ ਪ੍ਰੋਬਲਮ ਆਉਂਦੀ ਹੈ, ਉੱਥੇ ਹੀ ਨਜ਼ਦੀਕੀ ਥਾਣੇ ਦੇ ਵਿੱਚ ਜਾ ਕੇ ਤੁਸੀਂ ਆਪਣੀ ਜਿਹੜੀ ਹੈ ਰਿਪੋਰਟ ਲਿਖਾ ਸਕਦੇ ਹੋ। ਦੂਸਰਾ ਦੋਸਤੋ, ਅਗਰ ਤੁਸੀਂ ਆਪਣੀ ਜਿਹੜੀ FIR ਥਾਣੇ ਦੇ ਵਿੱਚ ਜਾ ਕੇ ਨਹੀਂ ਕਰਵਾਉਣਾ ਚਾਹੁੰਦੇ ਤੇ ਉਹਦੇ ਤੇ ਵੀ ਤੁਹਾਨੂੰ ਜਿਹੜੀ ਇਹ ਸੁਵਿਧਾ ਮਿਲ ਰਹੀ ਹੈ eFIR ਦੀ। eFIR ਦੇ ਵਿੱਚ ਜਿਹੜਾ ਆ ਤੁਸੀਂ ਘਰ ਬੈਠੇ ਇਲੈਕਟ੍ਰੋਨਿਕ ਤਰੀਕੇ ਦੇ ਨਾਲ ਜਿਹੜੀ ਹੈ ਆਪਣੀ FIR ਦਰਜ ਕਰਾ ਸਕਦੇ ਹੋ ਤੇ 3 ਦਿਨਾਂ ਦੇ ਵਿੱਚ ਵਿੱਚ ਜਾ ਕੇ ਜਿਹੜਾ ਆਪਣੇ ਸਿਗਨੇਚਰ ਕਰ ਦਿਓਗੇ ਤਾਂ ਤੁਹਾਡੀ FIR ਜਿਹੜੀ ਹੈ ਲਾਂਚ ਹੋ ਜਾਏਗੀ। ਕਿਉਂਕਿ ਕਈ ਵਾਰ ਇਦਾਂ ਹੁੰਦਾ ਕਿ ਤੁਹਾਡੇ ਕੋਲ ਸਮਾਂ ਨਹੀਂ ਹੁੰਦਾ ਜਾਂ ਤੁਸੀਂ ਇੱਧਰ ਉੱਧਰ ਹੁੰਦੇ ਹੋ ਤੇ FIR ਨਹੀਂ ਕਰਾ ਸਕਦੇ, ਕਿਸੇ ਵੀ ਚੀਜ਼ ਦੇ ਜੋ ਵੀ ਤੁਹਾਡੇ ਨਾਲ ਮੁਸ਼ਕਲ ਹੋਈ ਹੈ ਉਹਦੀ FIR ਨਹੀਂ ਕਰਾ ਸਕਦੇ ਜਾਂ ਥਾਣੇ ਨਹੀਂ ਜਾ ਸਕਦੇ, ਤਾਂ ਤੁਸੀਂ ਇੱਕ ਐਪਲੀਕੇਸ਼ਨ ਜਿਹੜੀ ਹੈ eFIR ਦੇ ਥਰੂ, ਇਲੈਕਟ੍ਰੋਨਿਕ ਜੋ ਕਿ FIR ਹੈ ਉਹਦੇ ਥਰੂ FIR ਦਰਜ ਕਰਾ ਸਕਦੇ ਹੋ। 3 ਦਿਨ ਦੇ ਵਿੱਚ ਵਿੱਚ ਜਿਹੜਾ ਤੁਸੀਂ ਉਹ 'ਤੇ ਜੇਕਰ ਸਿਗਨੇਚਰ ਜਾ ਕੇ ਕਰ ਦਿੰਦੇ ਹੋ ਤਾਂ ਉਸ ਤੋਂ ਬਾਅਦ ਜਿਹੜਾ ਆ ਉਹ ਤੁਹਾਡੀ FIR ਜਿਹੜੀ ਹੈ ਦਰਜ ਹੋ ਜਾਂਦੀ ਹੈ ਤੇ ਤੁਹਾਨੂੰ ਜਿਹੜੀਆਂ ਪੁਲਿਸ ਵੱਲੋਂ ਜਿਹੜੀਆਂ ਨੇ ਸੁਵਿਧਾਵਾਂ ਮਿਲ ਜਾਣਗੀਆਂ। ਤੇ ਦੋਸਤੋ, ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਇੱਕ ਹੋਰ ਬਹੁਤ ਹੀ ਵਧੀਆ ਜਿਹੜਾ ਆ ਉਹ ਕਾਨੂੰਨ ਦੇ ਵਿੱਚ ਜਿਹੜਾ ਆ ਚੇਂਜਸ ਆਉਣ ਦੇ ਨਾਲ ਆਮ ਜਨਤਾ ਨੂੰ ਬੈਨੀਫਿਟ ਹੋਇਆ ਆ ਕਿ ਜਿਵੇਂ ਕਿ ਪੁਲਿਸ ਜਿਹੜੀ ਹੈ ਰੇਡ ਕਰਦੀ ਸੀ ਕਿਸੇ ਵੀ ਜਗ੍ਹਾ ਦੇ ਉੱਤੇ, ਕਿਸੇ ਵੀ ਤਰ੍ਹਾਂ ਦੀ ਜੇ ਰੇਡ ਹੁੰਦੀ ਸੀ ਤੇ ਉੱਥੇ ਜਿਹੜਾ ਆ ਕਈ ਵਾਰੀ ਜਿਹੜੇ ਆ ਆਮ ਲੋਕ ਜਿਹੜੇ ਆ ਪੰਜਾਬ ਪੁਲਿਸ ਦੇ ਉੱਤੇ ਇਲਜ਼ਾਮ ਲਾ ਦਿੰਦੇ ਸੀ ਕਿ ਸਾਡੇ ਘਰੋਂ ਤਾਂ ਆਹ ਚੀਜ਼ਾਂ ਬਰਾਮਦ ਨਹੀਂ ਹੋਈਆਂ, ਇਹ ਪੁਲਿਸ ਨੇ ਆਪਣੇ ਕੋਲੋਂ ਰੱਖ ਲਈਆਂ। ਖਾਸ ਕਰਕੇ ਜਦੋਂ ਪੁਰਾਣੇ ਜ਼ਮਾਨੇ ਦੇ ਵਿੱਚ ਪੰਜਾਬ ਦੇ ਵਿੱਚ ਜਿਹੜਾ ਆ ਪੰਜਾਬ ਪੁਲਿਸ ਜਦੋਂ ਸ਼ਰਾਬ ਫੜਦੀ ਸੀ ਜਾਂ ਨਸ਼ਾ ਫੜਦੀ ਹੈ ਤੇ ਕਈ ਲੋਕ ਕਹਿ ਦਿੰਦੇ ਵੀ ਸਾਡੇ ਕੋਲ ਤੇ ਇੰਨਾ ਨਸ਼ਾ ਹੈ ਹੀ ਨਹੀਂ ਸੀ, ਜਿਹੜਾ ਕਿ ਪੁਲਿਸ ਨੇ ਆਪਣੇ ਕੋਲੋਂ ਰੱਖ ਦਿੱਤਾ ਆ। ਉਹਦੇ ਤੇ ਹੁਣ ਜਿਹੜੀ ਇਹ ਆਮ ਲੋਕਾਂ ਨੂੰ ਵੀ ਇੱਕ ਸੁਵਿਧਾ ਹੋ ਗਈ ਹੈ ਤੇ ਨਾਲ ਦੀ ਨਾਲ ਜਿਹੜੀ ਇਹ ਪੰਜਾਬ ਪੁਲਿਸ ਨੂੰ ਵੀ ਸੁਵਿਧਾ ਹੋ ਗਈ ਹੈ, ਕਿਉਂਕਿ ਕਾਨੂੰਨ ਦੇ ਵਿੱਚ ਇਹ ਆ ਵੀ ਜਦੋਂ ਤੁਸੀਂ ਤੁਹਾਡੇ ਜਾਂ ਘਰ ਦੇ ਵਿੱਚ ਪੰਜਾਬ ਪੁਲਿਸ ਜਾਂ ਕੋਈ ਵੀ ਪੁਲਿਸ ਜਿਹੜੀ ਹੈ ਰੇਡ ਕਰਦੀ ਹੈ, ਰੇਡ ਮਾਰਦੀ, ਤੇ ਉੱਥੇ ਜਿਹੜੀ ਹੈ ਵੀਡੀਓਗ੍ਰਾਫੀ ਜ਼ਰੂਰੀ ਕਰ ਦਿੱਤੀ ਗਈ ਹੈ। ਵੀਡੀਓਗ੍ਰਾਫੀ ਪੁਲਿਸ ਵੱਲੋਂ ਵੀ ਕੀਤੀ ਜਾ ਸਕਦੀ ਹੈ, ਕਿਸੇ ਪੱਤਰਕਾਰ ਵੱਲੋਂ ਵੀ ਕੀਤੀ ਜਾ ਸਕਦੀ ਹੈ ਜਾਂ ਘਰ ਵਾਲਿਆਂ ਵੱਲੋਂ ਵੀ ਵੀਡੀਓਗ੍ਰਾਫੀ ਜਿਹੜੀ ਹੈ ਕੀਤੀ ਜਾ ਸਕਦੀ ਹੈ, ਤਾਂ ਕਿ ਕਿਸੇ ਵੀ ਤਰ੍ਹਾਂ ਦਾ ਜਿਹੜਾ ਨਾ ਤਾਂ ਪੁਲਿਸ ਨੂੰ ਕੋਈ ਨੁਕਸਾਨ ਹੋਵੇ ਤੇ ਨਾ ਹੀ ਜਿਹੜਾ ਆ ਘਰ ਵਾਲਿਆਂ ਨੂੰ ਕਿਸੇ ਕਿਸਮ ਦਾ ਕੋਈ ਵੀ ਨੁਕਸਾਨ ਹੋਵੇ। ਵੀਡੀਓਗ੍ਰਾਫੀ ਜਿਹੜੀ ਹੈ ਰੇਡ ਦੇ ਦੌਰਾਨ ਜਿਹੜੀ ਹੈ ਬਹੁਤ ਜ਼ਿਆਦਾ ਜ਼ਰੂਰੀ ਕਰ ਦਿੱਤੀ ਗਈ ਹੈ, ਜਿਹਦੇ 'ਚ ਸਾਫ਼ ਤੌਰ ਤੇ ਜਿਹੜਾ ਹੈ ਕਾਨੂੰਨ ਦੇ ਵਿੱਚ ਇਹ ਕਹਿ ਦਿੱਤਾ ਗਿਆ ਵੀ ਰੇਡ ਦੌਰਾਨ ਜਿਹੜੀ ਹੈ ਵੀਡੀਓਗ੍ਰਾਫੀ ਕੀਤੀ ਜਾਵੇਗੀ, ਜਿਹਦੇ 'ਚ ਜਿਹੜਾ ਆ ਪੁਲਿਸ ਤੇ ਆਮ ਜਨਤਾ ਨੂੰ ਜਿਹਦੇ ਘਰੇ ਜਾਂ ਜਿੱਥੇ ਵੀ ਕੋਈ ਰੇਡ ਹੋ ਰਹੀ ਹੈ, ਉਸ ਜਗ੍ਹਾ ਦੀ ਜੋ ਵੀ ਗੱਲਬਾਤ ਆ ਉਹ ਰਿਕਾਰਡ ਹੋਏਗੀ, ਕੈਮਰਿਆਂ ਦੇ ਉੱਤੇ ਵੀਡੀਓ ਬਣੇਗੀ, ਤਾਂ ਕਿ ਕਿਸੇ ਵੀ ਤਰ੍ਹਾਂ ਦੀ ਪੰਜਾਬ ਪੁਲਿਸ ਦੇ ਉੱਤੇ ਜਾਂ ਕਿਸੇ ਵੀ ਪੁਲਿਸ ਦੇ ਉੱਤੇ ਜਾਂ ਕਿਸੇ ਵੀ ਥਾਣਾ ਅਧਿਕਾਰੀ ਦੇ ਉੱਤੇ ਜਾਂ ਆਮ ਜਨਤਾ ਦੇ ਉੱਤੇ ਜਿੱਥੇ ਰੇਡ ਹੁੰਦੀ ਹੈ, ਉਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਵੀ ਜਿਹੜਾ ਆ ਨੁਕਸਾਨ ਹੋਵੇਗਾ। ਜੋ ਰੇਡ ਦੇ ਵਿੱਚ ਮਿਲੇਗਾ ਜਾਂ ਪਾਇਆ ਜਾਏਗਾ, ਉਸੇ ਦੌਰਾਨ ਜਿਹੜੀ ਹੈ ਉਸ ਬੰਦਿਆਂ ਨੂੰ ਜਿਹੜੀ ਹੈ ਕਾਰਵਾਈ ਦੇ ਵਿੱਚ ਲਿਆਂਦਾ ਜਾਵੇਗਾ। ਨਾਲ ਦੀ ਨਾਲ ਦੋਸਤੋ, ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਕਿਸੇ ਕਿਸਮ ਦੇ ਗਵਾਹ ਹੋ, ਵਿਕਟਮ ਹੋ, ਕਿਸੇ ਵੀ ਤਰ੍ਹਾਂ ਦੀ ਕੋਈ ਗਵਾਹੀ ਦੇ ਰਹੇ ਹੋ ਜਾਂ ਮੌਕਾ ਵਾਰਦਾਤ ਦੇ ਉੱਤੇ ਤੁਸੀਂ ਗਵਾਹ ਹੋ, ਤੁਸੀਂ ਸਾਰਾ ਕੁਝ ਦੇਖਿਆ ਆ ਤੇ ਉਹ ਪਹਿਲਾਂ ਡਰ ਲੱਗਦਾ ਸੀ ਵੀ ਜੇਕਰ ਮੈਂ ਬਿਆਨ ਕਰਾਂਗਾ ਜਾਂ ਕੋਈ ਗੱਲਬਾਤ ਕਰਾਂਗਾ ਤੇ ਲੋਕ ਗਵਾਹੀ ਦੇਣ ਤੋਂ ਡਰਦੇ ਸੀ। ਤੁਹਾਨੂੰ ਦੱਸ ਦਈਏ ਕਿ ਇੱਥੇ ਗਵਾਹ ਜਾਂ ਜੋ ਵੀ ਵਿਕਟਮ ਆ, ਉਹਦੀ ਸੁਰੱਖਿਆ ਦੇ ਪੂਰੇ ਜਿਹੜੇ ਆ ਉਹ ਇੱਥੇ ਕਰੜੇ ਇੰਤਜ਼ਾਮ ਜਿਹੜੇ ਕੀਤੇ ਗਏ ਨੇ ਇਸ ਕਾਨੂੰਨ ਦੇ ਵਿੱਚ। ਬਹੁਤ ਸਾਰੇ ਇਸ ਤਰ੍ਹਾਂ ਦੇ ਜਿਹੜੇ ਗੱਲਾਂ ਬਾਤਾਂ ਨੇ ਉਹ ਸਾਹਮਣੇ ਆਈਆਂ ਨੇ। ਇਹਨਾਂ ਗੱਲਾਂ ਬਾਤਾਂ ਨੂੰ ਜਿਹੜਾ ਆ ਆਪਣੀ ਨੌਲੇਜ ਦੇ ਵਿੱਚ ਜ਼ਰੂਰ ਰੱਖ ਲਵੋ, ਤਾਂ ਕਿ ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਪਛਤਾਵਾ ਨਾ ਉਠਾਉਣਾ ਪਵੇ ਤੇ ਤੁਸੀਂ ਜਿਹੜਾ ਆ ਆਮ ਜਨਤਾ ਦੇ ਵਿੱਚ ਵਿਚਰਦੇ ਹੋਏ, ਆਮ ਲੋਕਾਂ ਦੇ ਵਿੱਚ ਵਿਚਰਦੇ ਹੋਏ ਆਪਣੀ ਸੁਰੱਖਿਆ ਖੁਦ ਕਰ ਸਕੋ। ਪੰਜਾਬ ਪੁਲਿਸ ਨੂੰ ਵੀ ਇਸ ਤੋਂ ਬਹੁਤ ਜ਼ਿਆਦਾ ਬੈਨੀਫਿਟ ਹੋਣ ਵਾਲੇ ਨੇ ਇਹਨਾਂ ਕਾਨੂੰਨਾਂ ਦੇ ਆਉਣ ਦੇ ਨਾਲ, ਤੇ ਨਾਲ ਦੀ ਨਾਲ ਜਿਹੜਾ ਆ ਬਹੁਤ ਜ਼ਿਆਦਾ ਆਮ ਜਨਤਾ ਨੂੰ ਇਹਨਾਂ ਕਾਨੂੰਨਾਂ ਦੇ ਨਾਲ ਬੈਨੀਫਿਟ ਹੋਣ ਵਾਲੇ ਨੇ। ਨਾਲ ਦੀ ਨਾਲ ਜਿਹੜਾ ਆ ਉਹ ਅਸੀਂ ਤੁਹਾਨੂੰ ਜਿਹੜਾ ਆ ਬਟਾਲਾ ਤੋਂ ਸਾਡੇ Vicky Malik ਦੀ ਜਿਹੜੀ ਰਿਪੋਰਟ ਆ, ਪੰਜਾਬ ਪੁਲਿਸ ਦੇ ਅਧਿਕਾਰੀਆਂ ਤੇ ਜਿਹੜਾ ਲੀਗਲ ਐਡਵਾਈਜ਼ਰ ਨੇ, ਜਿਹੜੇ ਲੀਗਲ ਐਡਵਾਈਜ਼ਰ ਪੰਜਾਬ ਪੁਲਿਸ ਨੂੰ ਦਿੱਤੇ ਗਏ ਨੇ, ਉਹਨਾਂ ਦੇ ਨਾਲ ਵੀ ਜਿਹੜੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਉਹ ਵੀ ਤੁਹਾਡੇ ਰੂਬਰੂ ਕਰਦੇ ਹਾਂ। ਵੀਡੀਓ ਲੰਬੀ ਜ਼ਰੂਰ ਹੋ ਗਈ ਹੈ, ਪਰ ਬਣੇ ਜ਼ਰੂਰ ਰਹੋ ਤਾਂ ਕਿ ਤੁਹਾਨੂੰ ਜਾਣਨ ਦੇ ਵਿੱਚ ਜਿਹੜੀ ਹੈ ਆਸਾਨੀ ਹੋ ਸਕੇ। ਬਣੇ ਰਹੋ ਇਸੇ ਤਰ੍ਹਾਂ ਚੈਨਲ ਦੇ ਉੱਤੇ, ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ ਤਾਂ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਨੌਲੇਜੇਬਲ ਵੀਡੀਓਜ਼ ਨੇ ਉਹ ਤੁਹਾਡੇ ਤੱਕ ਪਹੁੰਚ ਸਕਣ ਬੜੇ ਹੀ ਆਰਾਮ ਦੇ ਨਾਲ। ਧੰਨਵਾਦ, ਮਿਲਦੇ ਹਾਂ ਕਿਸੇ ਅਗਲੇ ਵੀਡੀਓ ਦੇ ਵਿੱਚ।
ਓਕੇ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਭਾਰਤ ਸਰਕਾਰ ਵੱਲੋਂ ਜਿਹੜੇ ਵੀ ਤਿੰਨ ਨਵੇਂ ਕਾਨੂੰਨ ਅੱਜ ਤੋਂ ਜਿਹੜੇ ਲਾਗੂ ਕੀਤੇ ਗਏ ਆ, ਅੱਜ ਅਸੀਂ ਪ੍ਰੈਸ ਜਰੀਏ, ਜਿਹੜੇ ਮੋਤਬਰ ਬੰਦੇ ਆ, ਪ੍ਰਧਾਨਾਂ ਜਰੀਏ ਜਿਹੜਾ ਕਿ ਅਸੀਂ ਸਾਰਿਆਂ ਤੱਕ ਹੀ ਜਿਹੜਾ ਇਸ ਨੂੰ ਜਾਗਰੂਕ ਕਰਨਾ ਚਾਹੁੰਦੇ ਆਂਗੇ, ਤਾਂ ਜੋ ਕਿ ਆਮ ਪਬਲਿਕ ਵੀ ਇਹਦੇ ਬਾਰੇ ਜਿਹੜਾ ਜਾਗਰੂਕ ਹੋ ਜਾਵੇ, ਉਹਨਾਂ ਨੂੰ ਪਤਾ ਚੱਲ ਜੇ ਕਿ ਅੱਜ ਤੋਂ ਜਿਹੜੇ ਤਿੰਨ ਨਵੇਂ ਕਾਨੂੰਨ ਆ ਭਾਰਤ ਸਰਕਾਰ ਵੱਲੋਂ ਬਣਾਏ ਗਏ, ਜਿਹੜਾ IPC ਸੀਗੀ ਉਹ ਜਿਹੜੀ BNS ਵਿੱਚ ਕਨਵਰਟ ਕੀਤੀ ਗਈ ਆ, ਤੇ ਉਹਦੇ ਜਿਹੜੀਆਂ ਪਹਿਲਾਂ ਹੈਗੀਆਂ ਸੀਗੀਆਂ ਸਾਡੀਆਂ ਜਿਹੜੀਆਂ IPC ਦੀਆਂ 511 ਸੀਗੀਆਂ, ਉਹਨਾਂ ਨੂੰ ਘਟਾ ਕੇ 358 ਕੀਤਾ ਗਿਆ ਵਾ। ਜਿਹੜੀ ਸਾਡੀ CrPC ਹੈ, ਉਹਦੀਆਂ ਧਾਰਾਂ ਜਿਹੜੀਆਂ ਪਹਿਲਾਂ ਹੈਗੀਆਂ ਸੀਗੀਆਂ, ਉਹ ਸਾਡੀਆਂ ਹੈਗੀਆਂ ਸੀ 484, ਉਹਨਾਂ ਨੂੰ 500, ਉਹਨਾਂ ਨੂੰ ਵਧਾ ਦਿੱਤਾ ਗਿਆ, ਉਹਨਾਂ ਨੂੰ 500 ਕੀਤਾ ਗਿਆ ਵਾ। ਤੇ ਜਿਹੜਾ ਸਾਡਾ ਐਵੀਡੈਂਸ ਐਕਟ ਸੀਗਾ, ਉਹਦੇ ਵਿੱਚ ਪਹਿਲਾਂ 167 ਸੀ, ਉਹਨੂੰ 170 ਕੀਤਾ ਗਿਆ ਵਾ, ਜਿਹੜਾ ਕਿ ਸਾਡੇ ਪੁਲਿਸ ਡਿਪਾਰਟਮੈਂਟ ਵਾਸਤੇ ਬਹੁਤ ਹੀ ਜ਼ਿਆਦਾ ਫਾਇਦੇ ਵਾਲੀ ਗੱਲ ਹੈਗੀ ਆ ਕਿ ਸਾਡੇ ਪੁਲਿਸ ਦੇ ਹੱਕ ਵਿੱਚ ਆ ਔਰ ਆਮ ਪਬਲਿਕ ਦੇ ਹੱਕ ਵਿੱਚ ਵੀ ਇਹ ਜਾਂਦਾ ਕਾਨੂੰਨ, ਕਿ ਤਾਂ ਜੋ ਕਿ ਇਹਨੂੰ ਇਸ ਕਰਕੇ ਅਸੀਂ ਤੁਹਾਡੇ ਜਰੀਏ ਹਰ ਕੱਲੇ ਕੱਲੇ ਤੱਕ ਪਹੁੰਚਾਉਣਾ ਚਾਹੁੰਦੇ ਆ, ਤਾਂ ਜੋ ਕਿ ਹਰ ਇੱਕ ਨੂੰ ਇਸ ਕਾਨੂੰਨ ਬਾਰੇ ਜਾਣਕਾਰੀ ਹੋ ਜਾਵੇ। ਹਾਂਜੀ, ਇਹਦੀ ਟ੍ਰੇਨਿੰਗ ਜਿਹੜੀ ਆਲਰੇਡੀ ਹੋ ਚੁੱਕੀ ਆ, ਉਹ ਸਾਡੇ ਫਿਜ਼ੀਕਲੀ ਟ੍ਰੇਨਿੰਗ ਹੋਈ ਆ, ਫਿਲੌਰ ਹੋਈ ਆ, ਸਾਡੀ ਜਾਨਖੇਲਾ ਹੋਈ ਆ ਟ੍ਰੇਨਿੰਗ, ਸਾਡੇ ਜਿਹੜੇ ਆਫਲਾਈਨ ਹੋਈ ਆ, ਉਹ ਸਾਡੇ ਪੁਲਿਸ ਲਾਈਨ ਦੇ ਵਿੱਚ ਇਹਨਾਂ ਦੀ ਟ੍ਰੇਨਿੰਗ ਹੋਈ ਆ।
ਦੱਸ ਦਿਓ ਆਪਣੇ ਬਾਰੇ ਦੱਸ ਦਿਓ।
ਮੇਰਾ ਨਾਮ ਹੈ ਮਹਿਤਾਬ ਕੌਰ ਔਲਖ। ਮੇਰੀ ਅਪਾਇੰਟਮੈਂਟ ਹੋਈ ਹੈ ਅਸਿਸਟੈਂਟ ਲੀਗਲ ਆਫੀਸਰ ਪੰਜਾਬ ਪੁਲਿਸ 'ਚ।
ਅੱਛਾ ਮੈਮ, ਕਿਵੇਂ ਹੈਲਪ ਕੀਤੀ ਜਾ ਰਹੀ ਹੈ ਐਜ਼ ਅ ਲੀਗਲ ਆਫੀਸਰ?
ਹਾਂਜੀ ਸਰ, ਸਾਡਾ ਕੰਮ ਆ ਜਦੋਂ ਤੋਂ FIR lodge ਹੋਊਗੀ, ਉਦੋਂ ਤੋਂ ਲੈ ਕੇ ਚਲਾਨ ਪੇਸ਼ ਹੋਣ ਤੱਕ ਪੁਲਿਸ ਨੂੰ ਕੋਈ ਵੀ ਲੀਗਲ ਅਸਿਸਟੈਂਸ ਚਾਹੀਦੀ, ਉਹ ਸਾਡੇ ਥਰੂ ਜਾਊਗੀ।
ਕਿੰਨਾ ਚੈਲੰਜ ਲੱਗਦਾ ਹੈ ਕਿਉਂਕਿ ਚੇਂਜਸ ਆ ਰਹੇ ਨੇ?
ਹਾਂਜੀ, ਜਿਵੇਂ ਮੈਂ ਪਹਿਲਾਂ ਵੀ ਬਾਰ-ਬਾਰ ਕਿਹਾ ਕਿ ਜੋ ਵੀ ਚੇਂਜਸ ਆਏ ਨੇ, ਉਹਨਾਂ ਨੂੰ ਇੰਪਲੀਮੈਂਟੇਸ਼ਨ 'ਚ ਕੋਈ ਪ੍ਰੋਬਲਮ ਨਹੀਂ ਆਊਗੀ। ਪਹਿਲੀ ਤਾਂ ਗੱਲ, ਕਿਉਂਕਿ ਪੁਲਿਸ ਨੂੰ ਸਾਰੀ ਟ੍ਰੇਨਿੰਗ ਪ੍ਰੋਪਰਲੀ ਦਿੱਤੀ ਹੋਈ ਆ, ਪੁਲਿਸ ਨੂੰ ਪ੍ਰੋਪਰ ਟ੍ਰੇਨਿੰਗ ਦਿੱਤੀ ਹੋਈ ਆ। ਬਾਕੀ ਜਿਹੜੇ ਪ੍ਰੋਸੀਜਰਲ ਚੇਂਜਸ ਕੀਤੇ ਗਏ ਆ, ਉਹ ਪਬਲਿਕ ਦੀ ਕਨਵੀਨੀਅੰਸ ਲਈ ਹੀ ਕੀਤੇ ਗਏ ਨੇ।
ਕਿਵੇਂ ਲੱਗਦਾ ਹੈ, ਇੱਕ IPC ਔਰ ਇੱਕ ਨਵਾਂ, ਇਹਨੂੰ ਚੇਂਜ ਕਿਵੇਂ ਦੇਖਦੇ ਹੋ ਤੁਸੀਂ, ਕਿਵੇਂ ਦੇਖਦੇ ਹੋ ਐਜ਼ ਅ ਲੀਗਲ ਆਫੀਸਰ?
ਸਰ ਦੇਖੋ, ਕੁਛ ਕੁਛ ਆਫੈਂਸਸ ਨਵੇਂ ਚਾਹੀਦੇ ਸੀਗੇ ਜਿਹੜੇ ਇਹਦੇ 'ਚ ਆਏ ਨੇ, ਤੇ ਜਿਵੇਂ ਮੇਨਲੀ ਮੈਂ ਗੱਲ ਕਰੂੰਗੀ ਜਿਹੜੇ ਪ੍ਰੋਸੀਜਰ 'ਚ ਚੇਂਜਸ ਆਏ ਨੇ, ਉਹ ਆ ਕਿ ਆਮ ਲੋਕਾਂ ਲਈ ਇਹ ਚੀਜ਼ਾਂ ਸੌਖੀਆਂ ਹੋ ਜਾਣਗੀਆਂ।
ਤੁਸੀਂ ਵੀ ਇੱਕ ਐਡਵੋਕੇਟ ਹੋ ਔਰ ਜਦੋਂ ਤੁਸੀਂ ਆਪਣੀ ਸਟੱਡੀ ਕੀਤੀ ਹੈ ਜਾਂ ਜਿਹੜਾ ਪਿੱਛੇ ਸਰਵਿਸਿਜ਼ ਕਰ ਰਹੇ ਸੀ ਤੇ ਉਹ IPC ਦੇ ਅਕੋਰਡਿੰਗਲੀ ਕਰ ਰਹੇ ਸੀ, ਉਹ ਨਵਾਂ ਇੱਕ ਅੱਜ ਫਰੋਮ 1 ਜੁਲਾਈ ਚੇਂਜ ਹੋਇਆ, ਕਿਵੇਂ ਇੱਕ ਟ੍ਰੇਨਿੰਗ ਪਰਪਸ ਰਿਹਾ, ਇਹ ਕਿਵੇਂ ਦਾ ਰਿਹਾ?
ਸਰ, ਸਾਡੀਆਂ ਪ੍ਰੋਪਰ ਟ੍ਰੇਨਿੰਗਸ ਹੋਈਆਂ ਨੇ, ਈਵਨ ਹੁਣ ਵੀ ਸਾਡੀ ਟ੍ਰੇਨਿੰਗ ਚੱਲ ਰਹੀ ਆ। ਇਹਦੇ ਲਈ ਇੱਕ ਹਫ਼ਤੇ ਦੀ ਪ੍ਰੋਪਰ ਟ੍ਰੇਨਿੰਗ ਆ, ਸਾਨੂੰ ਦਿੱਤੀ ਜਾਊਗੀ, ਫਿਰ ਅਸੀਂ ਅੱਗੇ ਅਸਿਸਟ ਕਰਾਂਗੇ ਪੁਲਿਸ ਨੂੰ ਜਿੱਥੇ ਵੀ ਜ਼ਰੂਰਤ ਹੈ।
ਦੇਖ ਰਹੇ ਇਹਦੇ 'ਚ ਤੁਸੀਂ ਕਿਹਾ ਹੈਗਾ ਕਿ
ਸਰ, ਜਿਵੇਂ EFIR ਹੋ ਗਈ, ਜ਼ੀਰੋ FIR ਹੋ ਗਈ, ਹੁਣ ਵਕੂਆ ਕਿਤੇ ਵੀ ਹੋ ਗਿਆ, ਤੁਸੀਂ ਕਿਸੇ ਵੀ ਪੁਲਿਸ ਸਟੇਸ਼ਨ 'ਚ ਆ ਕੇ ਉਹਦੀ ਇਨਫੋਰਮੇਸ਼ਨ ਦੇ ਸਕਦੇ ਹੋ। ਉਹਦੀ FIR lodge ਹੋਊਗੀ ਤੇ ਉਹ ਅੱਗੇ ਟ੍ਰਾਂਸਫਰ ਹੋ ਜੂਗੀ, ਈਜ਼ੀ ਹੋ ਜੂਗਾ। ਤੁਸੀਂ ਇਲੈਕਟ੍ਰੋਨਿਕ ਮੀਨਸ ਦੇ ਨਾਲ ਦੇ ਸਕਦੇ ਹੋ। ਹੋ ਸਕਦਾ ਕਈ ਵਾਰੀ ਸਿਚੁਏਸ਼ਨ ਇੱਦਾਂ ਦੀ ਹੋ ਜਾਂਦੀ, ਤੁਸੀਂ ਨਹੀਂ ਪਹੁੰਚ ਸਕਦੇ, ਈਮੇਲ ਕਰ ਦਿਓ, 3 ਦਿਨਾਂ 'ਚ ਆ ਕੇ ਸਾਈਨ ਕਰ ਦਿਓ ਤੇ ਉਹ FIR ਬਣ ਜੂਗੀ।
ਇਹ ਚੀਜ਼ਾਂ ਲੋਕਾਂ ਤੱਕ ਅਵੇਅਰਨੈਸ ਕਿਵੇਂ ਪਹੁੰਚੇਗੀ, ਕਿਵੇਂ ਇਹਦੇ ਲਈ?
ਸਰ, ਜਿਵੇਂ ਕਿ ਤੁਹਾਨੂੰ ਦੱਸਿਆ ਹੀ ਆ ਕਿ ਇੱਕ ਸੈਂਟਰ ਗਵਰਨਮੈਂਟ ਦੀ ਹੀ ਐਪ ਆ ਈ ਸੰਕਲਨ, ਜਿਹਦੇ ਤੇ ਪ੍ਰੋਪਰ ਸਾਰੀ ਅਵੇਅਰਨੈਸ ਇਹਦੇ ਬਾਰੇ ਜੋ ਵੀ ਹੋਣੀ ਹੈ ਉਹ ਪਾਇਆ ਹੋਇਆ ਮਟੀਰੀਅਲ, ਮਤਲਬ ਆਮ ਪਬਲਿਕ ਵੀ ਉਹਨੂੰ ਐਕਸੈਸ ਕਰ ਸਕਦੀ ਹੈ।